ਹਾਂਜੀ।
ਤੇ ਐ ਨਹੀਂ ਪਤਾ ਕੀ ਹੋਇਆ ਕੀ ਨਹੀਂ ਐ, ਸਿੱਧਾ ਆਣ ਕੇ ਮੇਰੇ ਪੱਟਾਂ ਮੈਂ ਆਣ- ਜਦੋਂ ਮੈਂ ਉੱਠਿਆ ਵਾਂ ਤੇ ਨਾਲ ਹੀ ਮੈਂ ਪੱਟ ਵੇਖਿਆ, ਛਿੱਲਿਆ ਗਿਆ ਪੱਟ, ਨਾਲ ਹੀ ਡੂੰਘ ਵੱਜ ਗਿਆ ਮੇਰੇ ਸਰ, ਹੋਰ ਕੁਝ ਨਹੀਂ ਆਇਆ।
ਹੁਣ ਪੁਲਿਸ ਆਈ ਹੈ, ਕੋਈ ਪਤਾ ਲੱਗਾ?
ਆ ਪੁਲਿਸ ਆਈ ਹੈ, ਮੈਨੂੰ ਲੈ ਕੇ ਗਏ, ਕਿੰਨੇ ਪਰ ਪੱਟੀ ਕਰਾ ਦਿੰਦੇ ਆ, ਪੱਟੀ ਲੈ ਕੇ।
ਅੱਛਾ।
ਨਹੀਂ ਕਰਵਾਈ ਉਹਨਾਂ ਨੇ ਤੇ ਨਾਲ ਹੀ ਬਲਾਸ ਆਇਆ ਇੱਕ ਵਾਰੀ ਸਰ। ਸਰ ਸਾਰਾ ਖਿਲਾਰਾ ਪਿਆ ਵੇਖੋ ਉੱਤੇ,
ਹੂੰ।
ਹੋਰ ਕੁਝ ਨਹੀਂ ਸਰ।
ਇੱਥੇ ਹੀ ਸੌਂਦਾ ਰੋਜ਼?
ਹਾਂਜੀ ਸਰ, ਨਹੀਂ ਇੱਥੇ ਹੀ, ਨਹੀਂ ਹੋਟਲ ਲੈ ਜੋ ਆਪਣਾ ਦਿਲ ਕਰੇ ਤੁਸੀਂ ਇੱਥੇ ਹੀ, ਨਹੀਂ ਤੇ ਹੋਟਲ ਲੈ ਜਿਹੜੇ ਮਰਜੀ, ਘਰ ਬਾਹਰ ਨਹੀਂ ਗਾ ਸਰ ਆਪਣਾ।
ਇੱਥੇ ਹੀ ਸੌਂਦਾ?
ਇੱਥੇ ਸੌਂਦਾ।
ਅਸੀਂ ਤੇ ਸਾਹਮਣੇ ਬੈਠੇ ਆ ਤੇ ਆਪਣਾ ਮੂੰਹ ਪਰੇ ਨੂੰ ਹੀ, ਤੇ ਅਚਾਨਕ ਖੜਾਕ ਹੁੰਦਾ ਆ ਤੇ ਸਾਡੀ ਪਿੱਠ ਤੇ ਆਣ ਕੇ ਕੈਂਕਰਾਂ ਵੱਜਦੀਆਂ ਤੇ ਸਾਰੇ ਜਣਿਆਂ ਦੀਆਂ ਚੀਕਾਂ ਨਿਕਲ ਗਈਆਂ ਇੱਥੋਂ। ਤੇ ਆ ਸਾਰੇ ਜਣੇ ਕੁਝ ਆਪਣੇ ਬਾਹਰੋਂ ਆਏ ਸੀ, ਇੱਥੇ ਲੰਘਦੇ ਪਏ ਸੀ, ਅ, ਪੰਚਕੂਲਾ ਤੋਂ ਆਏ ਸੀ। ਉਹ ਲੇਡੀ ਸੀ ਕੋਈ ਸਕੂਲ ਵੱਲੋਂ ਆਈਆਂ ਸੀ ਤੇ ਉਹਨਾਂ ਦੇ ਹੱਥਾਂ ਹੁੱਥਾਂ ਤੇ ਆਪਣੇ ਕੰਕਰਾਂ ਵੱਜੀਆਂ, ਕੋਈ ਸਾਡੇ ਵੱਜੀਆਂ ਵੀ, ਸਾਡੇ ਦੂਰ ਸੀ ਥੋੜਾ, ਦਰਖਤ ਸੀ, ਉਹਨਾਂ ਕਰਕੇ ਬਚਾਅ ਹੋ ਗਿਆ। ਤੇ ਬਾਕੀ ਜਦੋਂ ਅਸੀਂ ਮੁੜ ਕੇ ਦੇਖਿਆ ਬਹੁਤ ਧੂੰਆਂ ਸੀ ਤੇ ਜਿੱਦਾਂ ਅੱਗ ਦਾ ਗੋਲਾ ਹੀ ਤਾਂਹ ਨੂੰ ਚੜ੍ਹਦਾ ਦੇਖਿਆ ਅਸੀਂ, ਵੀ ਅੱਗ ਦਾ ਜਿਵੇਂ ਤਾਂਹ ਨੂੰ ਚੜ੍ਹਦੀ ਹੈ ਨਾ, ਉਹ ਚੀਜ਼ ਜ਼ਮੀਨ ਤੋਂ ਤਾਂਹ ਜਾਂਦੀ ਦੇਖੀ ਅਸੀਂ, ਇਹੋ ਹੀ ਦੇਖਿਆ ਜੀ।
ਲੱਗਦਾ ਕੀ ਸੀਗਾ?
ਪਰ ਕੋਈ ਕਹਿ ਨਹੀਂ ਸਕਦੇ ਹੈ ਬਲਾਸਟ ਸੀ, ਇਹ ਨਹੀਂ ਕਹਿ ਸਕਦੇ ਵੀ ਕਾਹਦਾ ਬਲਾਸਟ ਸੀ। ਕੋਈ ਸਿਲੰਡਰ ਫਟਿਆ ਵੀ ਕਹਿ ਦਿੰਦਾ, ਕੋਈ ਕੁਝ ਕਹਿ ਰਿਹਾ, ਕੋਈ ਸਾਨੂੰ ਨਹੀਂ ਪਤਾ ਇਸ ਚੀਜ਼ ਬਾਰੇ।
ਅਸੀਂ ਜਦੋਂ ਅਸੀਂ ਪਰੇ ਨੂੰ ਇਹ ਇਹ ਬੰਨੇ ਨੂੰ ਸਾਡੀ ਪੇਠੀ ਜੇ ਬੰਨੇ ਬਲਾਸਟ ਹੋਇਆ, ਮਤਲਬ ਵੀ ਆਵਾਜ਼ ਸਾਨੂੰ ਸੁਣਨ ਚ ਆਈ ਆ ਇੱਕਦਮ ਬਹੁਤ। ਤੇ ਜਦੋਂ ਆਪਾਂ ਇੱਧਰ ਨੂੰ ਸਾਡੀ ਪੇਠੀ ਸੀ, ਪਿੱਠ ਦੇ ਵਿੱਚ ਨਾ ਕੋਈ ਕੈਂਕਰਾਂ ਜਿਹੀਆਂ ਆਣ ਕੇ ਵੱਜੀਆਂ ਸਾਡੇ ਤੇ ਇੱਥੇ ਨਾ ਆਪਾਂ ਜਦੋਂ ਇੱਧਰ ਨੂੰ ਮੂੰਹ ਕੀਤਾ, ਇਹ ਸਾਹਮਣੇ ਆਟੋ ਖਲੋਤਾ, ਇਹ ਲੜਕੀਆਂ ਆਈਆਂ ਹੋਈਆਂ ਸੀ ਬਾਹਰੋਂ ਕੋਈ ਦਰਸ਼ਨ ਕਰਨ ਨਾ, ਉਹਨਾਂ ਦੇ ਨਾ ਵੱਜਦੇ ਆ ਜੋ ਕੱਚ ਕੇ ਪਤਾ ਨਹੀਂ ਕੀ ਵੱਜਾ ਹੁਣ ਉਹਨਾਂ ਦੇ ਸਾਰਾ ਨਾ ਇੱਥੇ ਅ- ਆਪਣਾ ਬਾਹਾਂ ਤੋਂ ਹੱਥਾਂ ਤੋਂ ਵੱਜਦਾ ਵਾ ਤੇ ਉਹ ਮਤਲਬ ਉਹਨਾਂ ਦਾ ਹੱਥ ਹੁੱਥ ਪਾੜ ਜਾਂਦੇ ਉਹਦੇ ਨਾਲ।
ਸਾਰਿਆਂ ਦੇ।
ਤੇ ਜਦੋਂ ਆਪਾਂ ਇਹਨੂੰ ਵੇਖਿਆ, ਇੱਕਦਮ ਬਲਾਸਟ ਹੋਇਆ ਨਾ, ਜਦੋਂ ਅੱਗ ਜੀ ਉੱਪਰ ਨੂੰ ਗਈ ਆ ਤੇ ਅੱਗ ਤੋਂ ਜਲਦੀ ਧੂੰਏਂ 'ਚ ਤੇ ਬਾਇਓ ਸਮੈਲ ਜੀ ਆਉਣ ਲੱਗੀ, ਜਿੱਦਾਂ ਆਪਣੀ ਪਟਾਸ ਦੀ ਹੁੰਦੀ ਆ।
ਕਿੰਨੇ ਕੁ ਬੰਦੇ ਇੱਥੇ ਜ਼ਖਮੀ ਹੋਏ ਨੇ?
ਇਹੋ ਦਸ ਦਸ ਬਾਰਾਂ ਲੜਕੀਆਂ ਸੀ, ਉਹਨਾਂ ਚੋਂ ਪਤਾ ਨਹੀਂ ਹੁਣ ਕਿੰਨੇ ਜ਼ਖਮੀ ਹੋਏ। ਦੋਵਾਂ ਤਿੰਨਾਂ ਦੇ ਨਾਲ ਆਪਾਂ ਜਾ ਕੇ ਦਵਾਈ ਲੈ ਕੇ
ਜਾ ਕੇ ਪੱਟੀਆਂ ਕਰਵਾ ਕੇ
ਤੇ ਕੀ ਲੱਗਦਾ ਕਿ ਕੋਈ ਬੰਬ ਬਲਾਸਟ ਹੋਇਆ ਜਾਂ ਕੀ ਕੀ
ਨਹੀਂ, ਹੁਣ ਇਹ ਤਾਂ ਆਪਾਂ ਕੁਝ ਕਹਿ ਨਹੀਂ ਸਕਦੇ। ਇੱਕਦਮ ਠਾਹ ਜਿਹੀ ਦੀ ਆਵਾਜ਼ ਆਈ ਆ ਤੇ ਉਸ ਤੋਂ ਬਾਅਦ ਇੱਕ ਲਾਟ ਜੀ ਲੰਘੀ ਉੱਪਰੋਂ ਅੱਗ ਅੱਗ ਦੀ, ਤੇ ਉਸ ਤੋਂ ਵੇਖਿਆ ਦੇ ਬਾਅਦ ਧੂੰਆਂ ਜਿਹਾ ਹੋ ਗਿਆ, ਸਮੈਲ ਜੀ ਆਉਣ ਲੱਗ ਪਈ।
ਉੱਥੇ ਹੀ ਪੁਲਿਸ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਕੀ ਕੁਝ ਕਿਹਾ, ਉਹ ਵੀ ਸੁਣ ਲੈਂਦੇ ਹਾਂ।
ਹਾਂਜੀ, ਮੈਂ ਆਣ ਕੇ ਮੌਕਾ ਦੇਖਿਆ, ਇਹ ਮਤਲਬ ਜਿਹੜਾ ਪਾਰਕਿੰਗ ਹੈ, ਇਹਦਾ ਮਤਲਬ ਸ਼ੀਸ਼ਾ ਟੁੱਟਿਆ ਹੋਇਆ ਹੈ ਤੇ ਕੋਈ ਇਹੋ ਜਿਹੀ ਬਲਾਸਟ ਵਾਲੀ ਜਿਹੜੀ ਹੈ, ਇੱਥੇ ਚਿਮਣੀ ਜਾਂਦੀ ਹੈ ਕਿ ਰੈਸਟੋਰੈਂਟ ਹੈ ਨਾਲ, ਉਹ ਚਿਮਨੀ ਹੈ ਜਿਹੜਾ ਉਹ ਗਰਮ ਆ ਮਤਲਬ ਹੋਣ ਕਰਕੇ ਜੇ ਅੰਦਰ ਕੋਈ ਗੈਸ ਬਣ ਗਈ, ਉਹਦੇ ਕਰਕੇ ਇਹ ਸ਼ੀਸ਼ਾ ਟੁੱਟਿਆ ਹੋ ਹੋ ਸਕਦਾ ਹੈ। ਹੋਰ ਕੋਈ ਜਿਸ ਤਰ੍ਹਾਂ ਦਾ ਕੋਈ ਬੰਬ ਧਮਾਕੇ ਵਾਲੀ ਗੱਲ ਹੈ, ਉਹ ਕੋਈ ਇੱਥੇ ਇਕਵਿਪਮੈਂਟ ਕੋਈ ਨਜ਼ਰ ਨਹੀਂ ਆਇਆ, ਅਫਵਾਹ ਹੀ ਹੈ ਜੀ।
ਪਰ ਜਿੱਦਾਂ ਲੋਕਾਂ ਨੇ ਸਰ, ਇੱਕ ਮੈਂ ਲੋਕਾਂ ਨੇ ਦੇਖਣ ਚ ਇੱਥੇ ਦੱਸਿਆ ਕਿ ਜਿੱਦਾਂ ਇੱਥੇ ਜਦੋਂ ਬਲਾਸਟ ਹੋਇਆ ਸੀਗਾ, ਜੇ ਬਲਾਸਟ ਦੀ ਗੱਲ ਕਰ ਰਹੇ ਆ ਕਿ ਕਾਫੀ ਧੂੰਆਂ ਵੀ ਹੋ ਗਿਆ ਸੀਗਾ। ਜੇ ਗੈਸ ਦੀ ਗੱਲ ਕਰੀਏ ਤਾਂ ਗੈਸ ਨਾਲ ਧੂੰਆਂ ਨਹੀਂ ਹੁੰਦਾ, ਕਿ ਜੇ ਬਲਾਸਟ ਹੋਇਆ ਤਾਂ ਧੂੰਆਂ ਵੀ ਕਾਫੀ ਆਵਾਜ਼ ਆਈ ਹੈ।
ਨਹੀਂ, ਧੂੰਆਂ ਵੈਸੇ ਜਿਹੜੀ ਉਹ ਚਿਮਨੀਆਂ ਨੇ ਨਾ, ਉਹ ਚਿਮਨੀਆਂ ਦੀ ਗੈਸ ਵੀ ਹੋ ਸਕਦੀ।